ਫਰੀਦਕੋਟ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਸਾਲ 2015 ਤੇ ਬਹਿਬਲ ਕਲਾਂ, ਇਸ ਦੇ ਨਾਲ ਕੋਟਕਪੂਰਾ ਗੋਲੀਕਾਂਡ ਮਾਮਲਿਆਂ ਦੀ ਸੁਣਵਾਈ ਹੋਈ ਹੈ। ਸੁਣਵਾਈ ਤੋਂ ਬਾਅਦ ਅਦਾਲਤ ਨੇ ਦੋਹਾਂ ਮਾਮਲਿਆਂ ਦੇ ਵਿੱਚ ਕਾਰਵਾਈ 27 ਮਈ ਤੱਕ ਮੁਲਤਵੀ ਕਰ ਦਿੱਤੀ ਹੈ। ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀਕਾਂਡ ਮਾਮਲਿਆਂ ਦੀ ਜਾਂਚ ਕਰ ਰਹੀ ਪੰਜਾਬ ਪੁਲਿਸ ਦੀ ਵੱਖ-ਵੱਖ ਐਸਆਈਟੀ ਵੱਲੋਂ ਚਾਰਜਸ਼ੀਟ ਦਾਖਲ ਕੀਤੀ ਗਈ ਹੈ ਤੇ ਇੰਨੀ ਦਿਨੀ ਜ਼ਿਲ੍ਹਾ ਅਦਾਲਤ ਦੇ ਵੱਲੋਂ ਦੋਹਾਂ ਮਾਮਲਿਆਂ ਦੇ ਵਿੱਚ ਚਾਰਜਸ਼ੀਟ ਕੀਤੇ ਗਏ ਮੁਲਜ਼ਮਾਂ ਖਿਲਾਫ ਚਾਰਜ ਫਰੇਮ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ। ਤੇ ਅੱਜ ਦੀ ਸੁਣਵਾਈ ਦੇ ਦੌਰਾਨ ਆਈਜੀ ਪਰਮਰਾਜ ਸਿੰਘ ਉਮਰਾ ਨੰਗਲ, ਇਸ ਦੇ ਨਾਲ ਹੀ ਸਾਬਕਾ ਐਸਐਸਪੀ ਮੋਗਾ ਚਰਨਜੀਤ ਸਿੰਘ ਸ਼ਰਮਾ ਤੇ ਸੁਹੇਲ ਸਿੰਘ ਬਰਾੜ, ਪੰਕਜ ਬਾਂਸਲ ਸਮੇਤ ਹੋਰ ਮੁਲਜ਼ਮ ਹਾਜ਼ਰ ਹੋਏ, ਜਦਕਿ ਬਾਕੀ ਮੁਲਜ਼ਮਾਂ ਦੇ ਵੱਲੋਂ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਹਾਜ਼ਰੀ ਲਵਾਈ ਗਈ। ਸੁਣਵਾਈ ਤੋਂ ਬਾਅਦ ਜਾਣਕਾਰੀ ਦਿੰਦਿਆਂ ਬਚਾਅ ਪੱਖ ਦੇ ਵਕੀਲ ਨੇ ਦੱਸਿਆ ਕਿ ਸਾਬਕਾ ਐਸਐਸਪੀ ਚਰਨਜੀਤ ਸਿੰਘ ਸ਼ਰਮਾ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਅਰਜ਼ੀ ਦਾਖਲ ਕੀਤੀ ਹੋਈ ਹੈ, ਜਿਸ ਦੇ ਵਿੱਚ ਕਿ ਉਹਨਾਂ ਇਸ ਮੁਕੱਦਮੇ ਨੂੰ ਪੰਜਾਬ ਤੋਂ ਬਾਹਰ ਤਬਦੀਲ ਕਰਨ ਦੀ ਮੰਗ ਕੀਤੀ ਹੈ, ਜਿਸ ਤੇ ਸੁਣਵਾਈ ਮੁਕੰਮਲ ਹੋ ਚੁੱਕੀ ਹੈ ਤੇ ਫੈਸਲਾ ਆਉਣਾ ਬਾਕੀ ਹੈ।
ਤੇ ਕੌਣ ਕੌਣ ਇੱਥੇ ਅਪੀਅਰ ਹੋਇਆ ਸੀ?
ਸਾਰੇ ਅਕਿਊਜ਼ਡ ਅਪੀਅਰ ਹੋਏ ਆ ਐਕਸੈਪਟ ਸੁਮੇਧ ਸਿੰਘ ਸੈਣੀ, ਮਾਨ ਸਾਹਿਬ ਔਰ ਬਾਕੀ ਸਾਰੇ ਜਿਹੜੇ ਹੈ ਬਾਕੀਆਂ ਦੀ ਜਿਹੜੀ ਹਾਜ਼ਰੀ ਥਰੂ ਵੀਡੀਓ ਕਾਨਫਰੈਂਸਿੰਗ ਲੱਗੇਗੀ। ਜਿਹੜੇ ਪੇਸ਼ ਹੋਏ ਹੈਗੇ ਉਹ 'ਚ ਚਰਨਜੀਤ ਸਿੰਘ ਰਿਟਾਇਰਡ ਐਸਐਸਪੀ ਪੇਸ਼ ਹੋਏ ਆ, ਪੰਕਜ ਬਾਂਸਲ ਪੇਸ਼ ਹੋਇਆ, ਸੁਹੇਲ ਬਰਾੜ ਪੇਸ਼ ਹੋਏ ਨੇ ਔਰ ਉਮਰਾ ਨੰਗਲ ਸਾਹਿਬ ਪੇਸ਼ ਹੋਏ ਨੇ।
ਅਗਲੀ ਤਰੀਕ ਪੇਸ਼ ਕਰ ਕਿੰਨੀ ਸੀ?
ਜਿਹੜੀ ਨੈਕਸਟ ਡੇਟ ਕੋਰਟ ਨੇ ਐਡਜਰਨ ਕੀਤੀ ਹੈ ਸਰ, ਉਹ 17 ਮਈ ਵਾਸਤੇ ਕੀਤੀ ਹੈ।
ਕੋਈ ਹਾਈ ਕੋਰਟ ਵੀ ਪਾਇਆ ਵਾ ਚਰਨ ਸ਼ਰਮਾ ਜੀ ਨੇ ਕੋਈ?
ਹਾਈ ਕੋਰਟ 'ਚ ਚਰਨਜੀਤ ਸ਼ਰਮਾ ਨੇ ਇੱਕ ਟ੍ਰਾਂਸਫਰ ਪਾਈ ਸੀਗੀ, ਮੇਰੀ ਜੋ ਲਾਈਫ ਹੈ ਉਹਨੂੰ ਸਿਕਿਉਰਿਟੀ ਥ੍ਰੈਟ ਹੈ ਪੁਲਿਸ ਆਫੀਸਰਸ ਨੂੰ, ਇਹ ਕੇਸ ਇੱਥੋਂ ਟ੍ਰਾਂਸਫਰ ਕੀਤਾ ਜਾਵੇ ਚੰਡੀਗੜ੍ਹ ਜਾਂ ਆਊਟ ਆਫ ਪੰਜਾਬ ਇਹਨੂੰ ਟ੍ਰਾਂਸਫਰ ਕੀਤਾ ਜਾਵੇ। ਉਹ ਆਰਡਰ 'ਚ ਮੋਦਗਿਲ ਸਾਹਿਬ ਨੇ ਜਿਹੜਾ ਹੈ ਹਾਈ ਕੋਰਟ ਦੇ ਆਨਰੇਬਲ ਜਸਟਿਸ ਹੈ, ਬਹਿਸ ਸੁਣ ਲਈ ਹੈ ਤੇ ਆਰਡਰ ਜਿਹੜਾ ਹੈ ਉਹ ਰਿਜ਼ਰਵ ਹੈ, ਉਹਦੀ ਅਵੇਟਿੰਗ ਵਾਸਤੇ ਚੱਲ ਰਿਹਾ।